ਆਸਾ ਮਹੱਲਾ ਪੰਜਵਾਂ। ਅਣਦਿਨ ਮੂਸਾ ਲਾਜ ਟਕਾਈ, ਗਿਰਤ ਕੂਪ ਮੈਂ ਖਾਏ ਮਠਾਈ। ਸੋਚਤ ਸਾਚਤ ਰਹਿਣ ਬਿਹਾਨੀ, ਹਨਕ ਰੰਗ ਮਾਇਆ ਕੇ ਚਿਤਵਤ। ਕਬਹੂ ਨ ਸਿੰਬਰੇ ਸਾਰੰਗ ਪਾਨੀ ਰਹਾਉ। ਦਰਮ ਕੀ ਛਾਇਆ ਨਿਚਲ ਗ੍ਰਿਉ ਬਾਂਧਿਆ, ਕਾਲ ਕੈ ਫਾਸ ਸਕਤ ਸਰ ਸੰਧਿਆ। ਬਾਲੂ ਕਿਨਾਰਾ ਤਰੰਗ ਮੁਖ ਆਇਆ, ਸੋ ਤਾਣ ਮੂੜ ਨਿਚਲ ਕਰ ਪਾਇਆ। ਸਾਧ ਸੰਗ ਜਪਿਓ ਹਰਿ ਰਾਈ, ਨਾਨਕ ਜੀਵੇ ਹਰ ਗੁਣ ਗਾਏ। ਆਸਾ ਮਹੱਲਾ ਪੰਜਵਾਂ ਦੋ ਤੁਕੇ ਨੌ। ਓਣ ਕੈ ਸੰਗ ਤੂੰ ਕਰਤੀ ਕੇਲ, ਓਣ ਕੈ ਸੰਗ ਹਮ ਤੁਮ ਸੰਗ ਮੇਲ। ਓਣ ਕੈ ਸੰਗ ਤੁਮ ਸਭ ਕੋ ਲੋਰੈ, ਉਸ ਬਿਨਾ ਕੋ ਮੁਖ ਨਹੀਂ ਜੋਰੈ। ਤੈਂ ਬਰਾਗੀ ਕਹਾ ਸਮਾਈ, ਤਿਸ ਬਿਨ ਤਉ ਦੇਹੁਰੀ ਰੀ ਰਹਾਉ। ਉਣ ਕੈ ਸੰਗ ਤੂੰ ਗ੍ਰਹਿ ਮੈਂ ਮਾਹਰ, ਉਣ ਕੈ ਸੰਗ ਤੋ ਹੋਈ ਹੈ ਜਾਹਰ। ਉਣ ਕੈ ਸੰਗ ਤੂੰ ਰਖੀ ਪਪੋਲ, ਉਸ ਬਿਨਾ ਤੂੰ ਛੁਟਕੀ ਰੋਲ। ਉਣ ਕੈ ਸੰਗ ਤੇਰਾ ਮਾਣ ਮਹਿਤ, ਉਣ ਕੈ ਸੰਗ ਤੁਮ ਸਾਕ ਜਗਤ। ਉਣ ਕੈ ਸੰਗ ਤੇਰੀ ਸਭ ਵਿਦ ਥਾਟੀ, ਉਸ ਬਿਨਾ ਤੂੰ ਹੋਈ ਹੈ ਮਾਟੀ। ਉਹ ਬਰਾਗੀ ਮਰੇ ਨਾ ਜਾਈ, ਹੁਕਮੇ ਬਾਧਾ ਕਾਰ ਕਮਾਏ। ਜੋੜ ਵਿਛੋੜੇ ਨਾਨਕ ਥਾਪ, ਆਪਣੀ ਕੁਦਰਤ ਜਾਣੇ ਆਪ। ਆਸਾ ਮਹੱਲਾ ਪੰਜਵਾਂ। ਨਾਉ ਮਰਤਾ ਨਾ ਹਮ ਡਰਿਆ, ਨਾਉ ਬਿਨਸੇ ਨਾ ਹਮ ਕੜਿਆ। ਨਾਉ ਨਿਰਤਨ ਨਾ ਹਮ ਭੂਖੇ, ਨਾਉ ਸਦੂਖ ਨਾ ਹਮ ਕੋ ਦੁਖੇ। ਅਵਰ ਨਾ ਕੋ ਮਾਰਨ ਵਾਰਾ, ਜੀਉ ਹਮਾਰਾ ਜੀਉ ਦੇਵਨ ਹਾਰਾ ਰਹਾਉ। ਨਾ ਉਸ ਬੰਧਨ ਨਾ ਹਮ ਬਾਦੀ, ਨਾ ਉਸ ਧੰਦਾ ਨਾ ਹਮ ਧਾਂਦੇ। ਨਾ ਉਸ ਮੈਲ ਨ ਹਮ ਕੋ ਮੈਲਾ, ਉਸ ਆਨੰਦ ਤਾਂ ਹਮ ਸਦਕੇ ਲਾ। ਨਾ ਉਸ ਸੋਚ ਨਾ ਹਮ ਕੋ ਸੋਚਾਂ, ਨਾ ਉਸ ਲੇਪ ਨਾ ਹਮ ਕੋ ਪੋਚਾ। ਨਾ ਉਸ ਭੂਖ ਨਾ ਹਮ ਕੋ ਤ੍ਰਿਸ਼ਨਾ, ਨਾ ਉਹ ਨਿਰਮਲ ਤਾ ਹਮ ਜਚਨਾ। ਹਮ ਕਿਛ ਨਾਹੀ ਏਕੇ ਓਹੀ, ਆਗੇ ਪਾਛੇ ਕੋ ਸੋਈ। ਨਾਨਕ ਗੁਰ ਕੋਈ ਪਰਮ ਪੰਗਾ, ਹਮ ਹੋਏ ਮਿਲ ਹੋਏ ਕਰੰਗਾ। ਆਸਾ ਮਹੱਲਾ ਪੰਜਵਾਂ। ਅਣਕ ਭਾਂਤ ਕਰ ਸੇਵਾ ਕਰੀਐ, ਜੀਉ ਪ੍ਰਾਨ ਤਨ ਆਗੇ ਧਰੀਐ। ਪਾਣੀ ਪੱਖਾ ਕਰੋ ਤਜ ਅਭਿਮਾਨ, ਅਣਕ ਬਾਰ ਜਾਈਏ ਕੁਰਬਾਨ। ਸਾਈ ਸੁਹਾਗਣ ਜੋ ਪ੍ਰਭ ਪਾਈ, ਤਿਸ ਕੈ ਸੰਗ ਮਿਲੋ ਮੇਰੀ ਮਾਈ। ਰਹਾਉ। ਦਾਸਨ ਦਾਸੀ ਕੀ ਪਾਨੀਹਾਰ, ਉਨ ਕੀ ਰੇਨ ਬਸੇ ਜੀ ਨਾਲ। ਮਾਥੇ ਪਾਉ ਨਾ ਪਾਵੋ ਸੰਗ, ਮਿਲੇ ਸੁਆਮੀ ਆਪਣੇ ਰੰਗ। ਜਾਪ ਤਾਪ ਦੇਵੋ ਸਭ ਨੇਮਾ, ਕਰਮ ਧਰਮ ਅਰਪੋ ਸਭ ਹੋਮਾ। ਗਰਭ ਮੂਲ ਤਜ ਹੋਵੋ ਰੀਨ, ਉਨ ਕੇ ਸੰਗ ਦੇਖੋ ਪ੍ਰਭ ਨੈਣ। ਨਿਮਕ ਨਿਮਕ ਏਹੀ ਆਰਾਧੋ, ਦਿਨ ਰੈਣ ਇਹ ਸੇਵਾ ਸਾਧੋ। ਭਏ ਕਿਰਪਾਲ ਗੋਪਾਲ ਗੋਬਿੰਦ, ਸਾਧ ਸੰਗ ਨਾਨਕ ਬਖਸੰਦ। ਆਸਾ ਮਹੱਲਾ ਪੰਜਵਾਂ। ਪ੍ਰਭ ਕੀ ਪ੍ਰੀਤ ਸਦਾ ਸੁਖ ਹੋਈ, ਪ੍ਰਭ ਕੀ ਪ੍ਰੀਤ ਦੁਖ ਲਗੈ ਨਾ ਕੋਈ। ਪ੍ਰਭ ਕੀ ਪ੍ਰੀਤ ਹਉਮੈ ਮਲ ਖੋਏ, ਪ੍ਰਭ ਕੀ ਪ੍ਰੀਤ ਸਦ ਨਿਰਮਲ ਹੋਏ। ਸੁਨੋ ਮੀਤ ਐਸਾ ਪ੍ਰੇਮ ਪਿਆਰ, ਜੀ ਪ੍ਰਾਨ ਘਟ ਘਟ ਆਧਾਰ। ਰਹਾਉ। ਪ੍ਰਭ ਕੀ ਪ੍ਰੀਤ ਭਏ ਸਗਲ ਨਿਦਾਨ, ਪ੍ਰਭ ਕੀ ਪ੍ਰੀਤ ਹਿਰਦੇ ਨਿਰਮਲ ਨਾਮ। ਪ੍ਰਭ ਕੀ ਪ੍ਰੀਤ ਸਦ ਸੋਭਾਵੰਤ, ਪ੍ਰਭ ਕੀ ਪ੍ਰੀਤ ਸਭ ਮਿਟੀ ਹੈ ਚਿੰਤ। ਪ੍ਰਭ ਕੀ ਪ੍ਰੀਤ ਭਵ ਜਲ ਤਰੈ, ਪ੍ਰਭ ਕੀ ਪ੍ਰੀਤ ਜਮ ਤੇ ਨਹੀਂ ਡਰੈ। ਪ੍ਰਭ ਕੀ ਪ੍ਰੀਤ ਸਗਲ ਉਧਾਰੈ, ਪ੍ਰਭ ਕੀ ਪ੍ਰੀਤ ਚੱਲੇ ਸੰਗਾਰ। ਆਪ ਕੋਈ ਮਿਲੇ ਨਾ ਭੂਲੇ, ਜਿਸ ਕਿਰਪਾਲ ਤਿਸ ਸਤ ਸੰਗ ਘੂਲੇ। ਕਉ ਨਾਨਕ ਤੇਰੇ ਕੁਰਬਾਨ, ਸੰਤੋੜ ਪ੍ਰਭ ਤੇਰਾ ਤਾਣ। ਆਸਾ ਮਹੱਲਾ ਪੰਜਵਾਂ। ਭੂਪਤ ਹੋਏ ਕੈ ਰਾਜ ਕਮਾਇਆ, ਕਰ ਕਰ ਅਨਰਥ ਵਿਹਾਜੀ ਮਾਇਆ। ਸੰਚਤ ਸੰਚਤ ਥੈਲੀ ਕੀਨੀ, ਪ੍ਰਭ ਉਸ ਤੇ ਡਾਰ ਅਵਰ ਕੋ ਦੀਨੀ। ਕਾਚ ਗਗਰੀਆ ਅੰਬ ਮਜਰੀਆ, ਗਰਭ ਗਰਭ ਆਹੂੰ ਮੈਂ ਪਰੀਆ ਰਹਾ। ਨਿਰਭਉ ਹੋਇਓ ਪਿਆ ਨਿਹੰਗਾ, ਚੀਤ ਨਾ ਆਇਓ ਕਰਤਾ ਸੰਗਾ। ਲਸਕਰ ਜੋੜੇ ਕੀਆ ਸਬਾਹਾ, ਨਿਕਸਿਆ ਫੂਕ ਤਾ ਹੋਏ ਗਇਓ ਸਵਾ। ਊਚੇ ਮੰਦਰ ਮੈਲ ਅਰ ਰਾਨੀ, ਹਸਤ ਘੋੜੇ ਜੋੜੇ ਮਣ ਪਾਨੀ। ਵੱਡ ਪਰਵਾਰ ਪੂਤ ਅਰ ਧੀਆਂ, ਮੋਏ ਪਚੇ ਪਚ ਅੰਧਾ ਮੋਵਾ। ਜਿਨੇ ਉਪਾਹਾ ਤਿਨੇ ਬਿਨਾਹਾ, ਰੰਗ ਰਸਾ ਜੈਸੇ ਸੁਪਨਾਹਾ। ਸੋਈ ਮੁਕਤਾ ਤਿਸ ਰਾਜਮਾਲ, ਨਾਨਕ ਦਾਸ ਜਿਸ ਖਸਮ ਦਿਆਲ। ਆਸਾ ਮਹੱਲਾ ਪੰਜਵਾਂ। ਇਣ ਸੋ ਪ੍ਰੀਤ ਕਰੀ ਕਨੇਰੀ, ਜੋ ਮਿਲਿਓ ਤੋ ਵਧੇ ਵਧੇਰੀ। ਗਾਲ ਚੰਬੜੇ ਕੋ ਛੋਡੇ ਨਾਹੀ, ਲਾਗ ਛੂਟੋ ਸਤਿਗੁਰ ਕੀ ਪਾਈ। ਜਗ ਮੋਹਣੀ ਹਮ ਤਿਆਗ ਗਵਾਈ, ਨਿਰਗੋ ਮਿਲਿਓ ਵਜੀ ਵਧਾਈ ਰਹਾਉ। ਐਸੇ ਸੁੰਦਰ ਮਨ ਕੋ ਮੋਹੈ, ਬਾਟ ਘਾਟ ਗ੍ਰਹਿ ਬਾਣ ਬਣ ਜੋ ਹੈ। ਮਨ ਤਨ ਲਾਗੇ ਹੋਏ ਕੈ ਮੀਠੀ, ਗੁਰ ਪ੍ਰਸਾਦ ਮੈਂ ਖੋਟੀ ਡੀਠੀ। ਅਗਰ ਕ ਉਸ ਕੇ ਵੱਡੇ ਠਗਾਓ, ਛੋਡੇ ਨਾਹੀ ਬਾਪ ਨ ਮਾਉ। ਮੈਲੀ ਆਪਣੇ ਉਨ ਲੈ ਬਾਂਦੇ, ਗੁਰ ਕਿਰਪਾ ਤੇ ਮੈਂ ਸਗਲੇ ਸਾਧੇ। ਅਬ ਮੋਰੇ ਮਇਆ ਮਨ ਪਿਆ ਆਨੰਦ, ਭਉ ਚੂਕਾ ਟੂਟੇ ਸਭ ਫੰਦ। ਕਉ ਨਾਨਕ ਜਾ ਸਤਿਗੁਰ ਪਾਇਆ, ਕਰ ਸਗਲਾ ਮੈਂ ਸੁਖੀ ਬਸਾਇਆ। ਆਸਾ ਮਹੱਲਾ ਪੰਜਵਾਂ। ਆਠ ਪੈਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਾਨੈ। ਏਕ ਨਾਮ ਸੰਤਨ ਆਧਾਰ, ਹੋਏ ਰਹੇ ਸਭ ਪਗ ਕੀ ਸਾਰ। ਸੰਤ ਰਹਿਤ ਸੁਨੋ ਮੇਰੇ ਭਾਈ, ਊਆ ਕੀ ਮਹਿਮਾ ਕਥਨ ਨ ਜਾਈ। ਰਹਾਉ। ਵਰਤਨ ਜਾ ਕੈ ਕੇਵਲ ਨਾਮ, ਅਨੰਦ ਰੂਪ ਕੀਰਤਨ ਬਿਸਰਾਮ। ਮਿੱਤਰ ਸਤਰ ਜਾ ਕੇ ਏਕ ਸਮਾਨੈ, ਪ੍ਰਭ ਆਪਣੀ ਬਿਨ ਅਵਰ ਨ ਜਾਣੈ। ਕੋਟ ਕੋਟ ਅਗ ਕਾਟਨ ਹਾਰਾ, ਦੁਖ ਦੂਰ ਕਰਨ ਜੀ ਕੇ ਦਿਤਾਰਾ। ਸੂਰ ਬੀਰ ਬਚਨ ਕੇ ਬਲੀ, ਕੌਲਾ ਬਪਰੇ ਸੰਤ ਛਲੀ। ਤਾਂ ਕਾ ਸੰਗ ਬਾਚੈ ਸੁਰਦੇਵ, ਅਮੋਘ ਦਰਸ ਸਫਲ ਜਾ ਕੇ ਸੇਵ। ਕਰ ਜੋੜ ਨਾਨਕ ਕਰੇ ਅਰਦਾਸ, ਮੋਇ ਸੰਤੋ ਟਹਿਲ ਦੀਜੈ ਗੁਣਤਾ। ਆਸਾ ਮਹੱਲਾ ਪੰਜਵਾਂ। ਸਗਲ ਸੂਖ ਜਪ ਏਕੇ ਨਾਮ, ਸਗਲ ਧਰਮ ਹਰ ਕੇ ਗੁਣ ਗਾਮ। ਮਹਾ ਪਵਿੱਤਰ ਸਾਧ ਕਾ ਸੰਗ, ਜਿਸ ਭੇਟਤ ਲਾਗੇ ਪ੍ਰਭ ਰੰਗ। ਗੁਰ ਪ੍ਰਸਾਦ ਆਨੰਦ ਪਾਵੈ, ਜਿਸ ਸਿਮਰਤ ਮਨ ਹੋਏ ਪਰਗਾਸਾ। ਤਾਂ ਕੀ ਗਤ ਮਿਤ ਕਹਿਣ ਨਾ ਜਾਵੈ। ਰਹਾਉ। ਵਰਤ ਨੇਮ ਮੱਜਣ ਤਿਸ ਪੂਜਾ, ਵੇਦ ਪ੍ਰਾਨ ਤਿਸ ਸਿਮਰਤ ਸੁਨੀਜਾ। ਮਹਾਪੁਨੀਤ ਜਾ ਕਾ ਨਿਰਮਲ ਤਾਣ, ਸਾਧ ਸੰਗ ਜਾ ਕੇ ਹਰ ਹਰ ਨਾਮ। ਪ੍ਰਗਟਿਓ ਸੋ ਜਾਨੋ ਸਗਲੇ ਪਾਵਨ, ਪਤਤ ਪੁਨੀਤ ਤਾਂ ਕੀ ਪਾਗੋ ਰੇਨ। ਜਾ ਕੋ ਭੇਟਿਓ ਹਰ ਹਰ ਰਾਈ, ਤਾਂ ਕੀ ਗਤ ਮਿਤ ਕਥਨ ਨਾ ਜਾਈ।
ਆਠ ਪਹਿਰ ਕਰ ਜੋੜ ਧਿਆਵੋ, ਹੁਣ ਸਾਧਾ ਕਾ ਦਰਸ਼ਨ ਪਾਵ। ਮੋਏ ਗਰੀਬ ਕੋ ਲਿਹੋ ਰਲਾਏ, ਨਾਨਕ ਆਏ ਪਏ ਸਰਨਾਏ। ਆਸਾ ਮਹੱਲਾ ਪੰਜਵਾਂ। ਆਠ ਪਹਿਰ ਉਦਕ ਇਸਨਾਨੀ, ਸਾਦੀ ਭੋਗ ਲਗਾਏ ਸੁਗਿਆਨੀ। ਬਿਰਤਾ ਕਾਹੂ ਛੋਡੇ ਨਾਹੀ, ਬੋਰ ਬੋਰ ਤਿਸ ਲਾਗੇ ਪਾਈ। ਸਾਲ ਗ੍ਰਾਮ ਹਮਾਰੇ ਸੇਵਾ, ਪੂਜਾ ਅਰਚਾ ਬੰਧਨ ਦੇਵਾ। ਰਹਾਉ। ਘੰਟਾ ਜਾ ਕਾ ਸੁਣੀਏ ਚੌਕੁੰਟ, ਆਸਣ ਜਾ ਕਾ ਸਦਾ ਬੇਕੁੰਠ। ਜਾ ਕਾ ਚਵਰ ਸਭ ਉਪਰ ਝੂਲੈ, ਤਾ ਕਾ ਧੂਪ ਸਦਾ ਪਰਫੂਲੈ। ਕਾਟ ਘਾਟ ਸੰਪਟ ਹੈ ਰੇ ਜਾਗਾ, ਅਭਾਗ ਸਭਾ ਸੰਗ ਹੈ ਸਾਦਾ। ਆਰਤੀ ਕੀਰਤਨ ਸਦਾ ਆਨੰਦ, ਮਹਿਮਾ ਸੁੰਦਰ ਸਦਾ ਬੇਅੰਤ। ਜਿਸੇ ਪ੍ਰਾਪਤ ਤਿਸ ਹੀ ਲਹਿਣਾ, ਸੰਤ ਚਰਨ ਆਇਓ ਸਰਨਾ। ਹਾਥ ਚੜਿਓ ਹਰ ਸਾਲ ਗ੍ਰਾਮ, ਕਉ ਨਾਨਕ ਗੁਰ ਕੀਨੋ ਦਾਨ। ਹਾਥ ਚੜਿਓ ਹਰ ਸਾਲ ਗ੍ਰਾਮ, ਕਹੋ ਨਾਨਕ ਗੁਰ ਕੀਨੋ ਦਾਨ।